ਸਤਿ ਸ਼੍ਰੀ ਅਕਾਲ। यहाँ पे हीरा महल में मेडिकल कैंप लगाया है महाराजा रिपुदमन सिंह जी और जैतो के मोर्चों के शहीदों की याद में। और thank you to all the doctors जिन्होंने ये इनिशिएटिव लिया और मेरे साथ आए कि हम आके आपको हेल्प करेंगे। और बहुत संगत आ रही है, उन्हें डॉक्टर्स की बहुत मदद मिल रही है। मुझे बहुत खुशी है इस बात की। बहुत बहुत धन्यवाद।
ਕੈਂਪ ਬਾਰੇ।
ਅੱਜ ਹੀ ਬੜੀ ਖੁਸ਼ੀ ਦਾ ਦਿਨ ਹੈ ਕਿ ਮਹਾਰਾਜਾ ਪਰਿਵਾਰ ਵੱਲੋਂ ਮਹਾਰਾਜਾ ਰਿਪੁਦਮਨ ਸਿੰਘ ਜੀ ਦੀ ਯਾਦ ਵਿੱਚ ਅਤੇ ਜੈਤੋ ਮੋਰਚੇ ਦੇ ਸ਼ਹੀਦਾਂ ਦੀ ਯਾਦ ਵਿੱਚ ਇੱਕ medical camp free of cost ਲਗਾਇਆ ਗਿਆ, ਜਿੱਥੇ ਫ੍ਰੀ ਮੈਡੀਸਨਸ ਵਗੈਰਾ ਔਰ ਫ੍ਰੀ ਟੈਸਟ ਕੀਤੇ ਜਾ ਰਹੇ ਨੇ, ਜਿਹਦੇ ਨਾਲ ਨਾਭੇ ਦੇ ਲੋਕਾਂ ਨੂੰ ਆਮ ਕਰਕੇ ਪੂਰਾ ਫਾਇਦਾ ਮਿਲ ਸਕੇ ਮੈਡੀਕਲੀ ਦਾ, ਚੈੱਕਅਪ ਦਾ। ਇਹਦੇ ਵਿੱਚ ਬੜੇ ਅੱਛੇ ਅੱਛੇ ਡਾਕਟਰ, ਮਸ਼ਹੂਰ ਡਾਕਟਰ ਆ ਰਹੇ ਔਰ ਮਹਾਰਾਜਾ ਪਰਿਵਾਰ ਹੈ ਜਿਹੜਾ ਸੋਸ਼ਲ ਕੰਮ ਕਰਨ ਲੱਗਾ ਨਾਭੇ, ਇਹ ਬਹੁਤ ਖੁਸ਼ੀ ਦੀ ਗੱਲ ਹੈ। ਅਸੀਂ ਚਾਹੁੰਦੇ ਹਾਂ ਇਹ ਕੰਮ ਜਾਰੀ ਰਹਿਣਾ ਚਾਹੀਦਾ। Thank you very much.
Waheguru ji ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਅਭਿਦੇਵ ਪ੍ਰਤਾਪ ਸਿੰਘ ਨਾਭਾ।
ਅੱਜ ਕੈਂਪ ਬਾਰੇ ਕੀ ਕਹਿਣਾ ਚਾਹੋਗੇ ਅੱਜ?
ਦੇਖੋ, ਜਿਵੇਂ ਤੁਸੀਂ ਦੇਖ ਰਹੇ ਹੋ, ਬਹੁਤ ਸਾਰੇ ਲੋਕ ਆਏ ਨੇ, ਅਲੱਗ-ਅਲੱਗ ਟੈਸਟ ਕਰਾ ਰਹੇ ਨੇ, ਸ਼ੂਗਰ ਦਾ, ਡਾਇਬਟੀਜ਼ ਦਾ। ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਮੈਂ ਕਿਸੇ ਦੀ ਮਦਦ ਕਰ ਸਕਦਾ ਅਤੇ ਮਦਦ ਚੱਲ ਹੋ ਵੀ ਰਹੀ ਹੈ। ਜਿਵੇਂ ਅੱਜ ਬਹੁਤ ਲੋਕ ਆਏ ਨੇ, ਸਾਰੇ ਟੈਸਟ ਕਰਵਾ ਰਹੇ ਨੇ ਅਤੇ ਬਹੁਤ ਖੁਸ਼ੀ ਹੋ ਰਹੀ ਹੈ ਕਿ ਸਾਰਿਆਂ ਦੀ ਮਦਦ ਹੋ ਰਹੀ ਹੈ। ਬਹੁਤ ਸਾਰੇ ਬਹੁਤ ਖੁਸ਼ ਨੇ ਕਿ ਉਹਨਾਂ ਦੀ ਕੋਈ ਮਦਦ ਕਰ ਰਿਹਾ। ਬਾਰੇ ਦਵਾ ਦਵਾਈਆਂ ਦਾ ਫੁੱਲ ਲੱਗਿਆ ਹੋਇਆ ਕਿ ਜਿਹੜਾ ਵੀ ਪੇਸ਼ੈਂਟ ਆਪਣਾ ਇਲਾਜ ਕਰਵਾ ਰਿਹਾ, ਉਹਦੀ ਜਿਹੜੀ ਦਵਾਈ ਉਹ ਇੱਥੇ ਵਧੀਆ ਤੋਂ ਅਵੇਲੇਬਲ ਹੈ। ਬਲੱਡ ਟੈਸਟ ਸਭ ਕੁਛ ਹੋ ਰਿਹਾ ਅਤੇ ਬਹੁਤ ਖੁਸ਼ੀ ਹੋ ਰਹੀ ਹੈ ਕਿ ਮੈਂ ਕਿਸੇ ਦੀ ਹੈਲਪ ਕਰ ਰਿਹਾ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੈਂਪ ਬਾਰੇ ਜੀ।
ਅ, ਅਸੀਂ ਇਹ ਪ੍ਰਾਈਮ ਹਸਪੀਟਲ ਪਟਿਆਲਾ ਵੱਲੋਂ ਇੱਥੇ ਅ, ਹੀਰਾ ਮਹਿਲ ਪੈਲੇਸ ਵਿੱਚ ਆਏ ਹਾਂ, ਜਿੱਥੇ ਕਿ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ ਹੈ। ਇਸ ਵਿੱਚ ਮੈਡੀਕਲ ਮੈਡੀਸਨ ਦੇ specialist, ortho specialist, E N T specialist, gynae specialist ਤੇ ਸਰਜੀਕਲ ਸਪੈਸ਼ਲਿਸਟ ਡਾਕਟਰ ਅਵੇਲੇਬਲ ਹੈ। ਇਸ B M D, H B A one C, sugar ਦੇ test, E C G free of cost ਕੀਤੀ ਜਾ ਰਹੀ ਹੈ ਤੇ ਫ੍ਰੀ ਦਵਾਈਆਂ ਦਿੱਤੀਆਂ ਜਾ ਰਹੀਆਂ ਪੇਸ਼ੈਂਟਸ ਨੂੰ।
ਅੱਛਾ ਜੀ।
ਜੇ ਕੋਈ ਆਪਰੇਸ਼ਨ ਵਗੈਰਾ ਹੁੰਦੇ ਤਾਂ ਉਹ ਘੱਟ ਖਰਚੇ 'ਚ ਕੀਤੇ ਜਾਣਗੇ।
Thank you. ਕੀ ਕਹਿਣਾ ਚਾਹੋਗੇ ਅੱਜ?
ਮੈਂ ਫਸਟ ਟਾਈਮ ਇੱਥੇ ਆਈ ਹਾਂ। ਮੈਨੂੰ ਆ ਕੇ ਬੜਾ ਅੱਛਾ ਲੱਗਿਆ। ਇੱਕ ਤਾਂ ਹਿਸਟੋਰੀਕਲ ਬਿਲਡਿੰਗ ਦੇਖੀ, ਮੈਮ ਮਿਲੇ, ਮਹਾਰਾਣੀ ਜੀ, ਉਹਨਾਂ ਨੂੰ ਮਿਲ ਕੇ ਕਾਫੀ ਅੱਛਾ ਲੱਗਿਆ। ਬਾਕੀ ਪੇਸ਼ੈਂਟਸ ਵੀ ਕਾਫੀ ਆ ਰਹੇ ਨੇ ਅਤੇ ਪੇਸ਼ੈਂਟ ਰਿਸਪੋਂਸ ਵੀ ਬਹੁਤ ਅੱਛਾ ਹੈ।
ਓਕੇ ਜੀ।
ਇੰਜੋਏ ਕਰ ਰਹੇ ਹਾਂ ਅਸੀਂ ਵੀ ਕੈਂਪ, ਪੇਸ਼ੈਂਟਸ ਨੂੰ ਦੇਖ ਰਹੇ ਹਾਂ।
ਓਕੇ, ਠੀਕ।